ਸਰਦਾਰ ਕੁਲਵੰਤ ਸਿੰਘ।
ਪ੍ਰਸ਼ਨ ਨੰਬਰ ਚੌਦਾਂ ਸੌ ਵੀਹ।
ਸਰਦਾਰ ਤਰੁਣਪ੍ਰੀਤ ਸਿੰਘ ਸੌਂਦ, ਕਿਰਤ ਮੰਤਰੀ ਜਵਾਬ ਦੇਣਗੇ।
ਮਾਣਯੋਗ ਸਪੀਕਰ ਸਾਹਿਬ, ਤੁਹਾਡੇ ਮਾਧਿਅਮ ਨਾਲ ਮਾਣਯੋਗ ਮੈਂਬਰ ਸਾਹਿਬ ਦਾ ਸਵਾਲ ਹੈ ਕਿ ਕੀ ਕਿਰਤ ਮੰਤਰੀ ਕਿਰਪਾ ਕਰਕੇ ਦੱਸਣਗੇ ਕਿ ਲਗਾਤਾਰ ਵੱਧ ਰਹੀ ਮਹਿੰਗਾਈ ਨੂੰ ਦੇਖਦੇ ਹੋਏ ਪੰਜਾਬ ਵਿੱਚ ਘੱਟੋ ਘੱਟ ਉਜਰਤਾਂ ਵਿੱਚ ਵਾਧਾ ਕਰਨ ਦੀ ਕੋਈ ਤਜਵੀਜ਼ ਸਰਕਾਰ ਦੇ ਵਿਚਾਰ ਅਧੀਨ ਹੈ? ਜੇਕਰ ਹਾਂ, ਤਾਂ ਇਸ ਨੂੰ ਅਮਲੀ ਰੂਪ ਕਦੋਂ ਤੱਕ ਦਿੱਤਾ ਜਾਵੇਗਾ? ਵੇਰਵੇ ਸਹਿਤ ਦੱਸਿਆ ਜਾਵੇ। ਇਹਦਾ ਉੱਤਰ ਹੈ ਜੀ, ਜੀ ਹਾਂ, ਘੱਟੋ ਘੱਟ ਉਜਰਤਾਂ ਵਿੱਚ ਵਾਧਾ ਕਰਨ ਦੀ ਤਜਵੀਜ਼ ਕਿਰਤ ਵਿਭਾਗ ਦੇ ਵਿਚਾਰ ਅਧੀਨ ਹੈ ਜੀ। ਘੱਟੋ ਘੱਟ ਉਜਰਤਾਂ ਦੋ ਦੋ ਤਰੀਕਿਆਂ ਨਾਲ ਵਧਾਈਆਂ ਜਾਂਦੀਆਂ ਹਨ। ਇੱਕ ਤਰੀਕਾ ਹੈ ਕਿ ਘੱਟੋ ਘੱਟ ਉਜਰਤਾਂ ਦੀ ਵਿਵਸਥਾ ਐਡਜਸਟਮੈਂਟ ਕੰਜ਼ਿਊਮਰ ਪ੍ਰਾਈਸ ਇੰਡੈਕਸ ਵਿੱਚ ਹੋਏ ਵਾਧੇ ਅਨੁਸਾਰ ਸਾਲ ਵਿੱਚ ਦੋ ਵਾਰ, ਇੱਕ ਮਾਰਚ ਨੂੰ ਤੇ ਇੱਕ ਸਤੰਬਰ ਨੂੰ ਤੋਂ ਕੀਤੀ ਜਾਂਦੀ ਹੈ। ਇਸ ਮੁਤਾਬਕ ਆਖਰੀ ਵਾਧਾ ਜੋ ਹੋਇਆ ਉਹ ਇੱਕ ਨੌ ਦੋ ਹਜ਼ਾਰ ਚੌਵੀ ਨੂੰ ਹੋਇਆ ਸੀ ਅਤੇ ਅਗਲਾ ਵਾਧਾ ਮਿਤੀ ਇੱਕ ਤਿੰਨ ਦੋ ਹਜ਼ਾਰ ਪੱਚੀ ਤੋਂ ਆਉਣ ਵਾਲੇ ਕੁਝ ਹੀ ਦਿਨਾਂ ਵਿੱਚ ਕਰ ਦਿੱਤਾ ਜਾਵੇਗਾ। ਤੇ ਦੂਜਾ ਤਰੀਕਾ ਹੈ ਕਿ ਘੱਟੋ ਘੱਟ ਉਜਰਤਾਂ ਦੇ ਬੇਸ ਰੇਟ ਵਿੱਚ ਵਾਧਾ ਕਰਨਾ। ਇਸ ਸੰਬੰਧੀ ਵੀ ਤਜਵੀਜ਼ ਮਹਿਕਮੇ ਦੇ ਵਿਚਾਰ ਅਧੀਨ ਹੈ। ਆਸ ਕੀਤੀ ਜਾਂਦੀ ਹੈ ਕਿ ਇਹ ਵਾਧਾ ਇਸ ਸਾਲ ਵਿੱਚ ਹੋ ਜਾਵੇਗਾ। ਇਸ ਨਾਲ ਬੇਸ ਸਾਲ ਦੋ ਹਜ਼ਾਰ ਪੱਚੀ ਹੋ ਜਾਵੇਗਾ ਜੀ। ਧੰਨਵਾਦ।
Thank you ਜੀ। ਸਰਦਾਰ ਕੁਲਵੰਤ ਸਿੰਘ ਜੀ, ਕੋਈ ਸਪਲੀਮੈਂਟਰੀ ਹੈ?
ਸਪੀਕਰ ਸਾਹਿਬ, ਸਪਲੀਮੈਂਟਰੀ ਤਾਂ ਹੈ, ਪਰ ਘੰਟਾ ਕੁ ਪਹਿਲਾਂ ਹੀ ਸਵਾਲ ਦਾ ਜਵਾਬ ਮਿਲਿਆ ਤੇ ਕਈ ਵਾਰੀ ਸਪਲੀਮੈਂਟਰੀ ਬਣਾਉਣੀ ਵੀ ਔਖੀ ਹੋ ਜਾਂਦੀ ਹੈ। ਸੋ ਮੇਰੀ ਬੇਨਤੀ ਹੈ ਵੀ ਥੋੜ੍ਹਾ ਜਿਹਾ ਜੇ ਜਵਾਬ ਟਾਈਮ ਦੇ ਨਾਲ ਦਿੱਤਾ ਜਾ ਸਕੇ ਤਾਂ ਧੰਨਵਾਦੀ ਹੋਵਾਂਗੇ।
Thank you.
ਤੇ ਸਪੀਕਰ ਸਾਹਿਬ, ਮੈਂ ਤੁਹਾਡੇ ਮਾਧਿਅਮ ਰਾਹੀਂ ਮੰਤਰੀ ਜੀ ਨੂੰ ਇਹ ਪੁੱਛਣਾ ਚਾਹੁੰਦਾ ਵੀ ਜਿਹੜੀ ਤਾਂ ਗੱਲ ਇਹਨਾਂ ਨੇ ਕੀਤੀ ਹੈ ਕੰਜ਼ਿਊਮਰ ਪ੍ਰਾਈਸ ਇੰਡੈਕਸ ਦੀ, ਜਿਹੜਾ ਹਰ ਸਾਲ ਵੱਧਦਾ ਹੈ, ਸਾਲ 'ਚ ਦੋ ਵਾਰੀ ਵੱਧਦਾ, ਉਹ ਤਾਂ ਦਸ ਰੁਪਈਏ, ਪੰਜ ਰੁਪਈਏ ਜਾਂ ਵੀਹ ਰੁਪਈਏ ਮੇਰਾ ਖਿਆਲ, ਜਾਂ ਪੰਜਾਹ ਰੁਪਈਏ ਵੱਧ ਤੋਂ ਵੱਧ ਹੁੰਦਾ। ਗੱਲ ਬੇਸ ਰੇਟ ਦੀ ਆ ਵੀ ਬੇਸ ਰੇਟ ਜਿਹੜਾ ਉਹ ਵਧਾਉਣ ਦੀ ਜਿਹੜੀ ਗੱਲ ਕੀਤੀ ਹੈ ਬਈ ਉਹ ਵਿਚਾਰ ਅਧੀਨ ਹੈ, ਬਹੁਤ ਬਹੁਤ ਧੰਨਵਾਦ। ਲੇਕਿਨ ਬੇਸ ਰੇਟ ਕਿੰਨਾ ਵਧੂਗਾ, ਮੈਂ ਮੰਤਰੀ ਜੀ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਹਾਂ, ਪੁੱਛਣਾ ਵੀ ਚਾਹੁੰਦਾ ਤੇ ਧਿਆਨ 'ਚ ਵੀ ਲੈ ਕੇ ਆਉਣਾ ਚਾਹੁੰਦਾ ਵੀ ਜਿਹੜਾ ਬੇਸ ਰੇਟ ਹੈ ਚੰਡੀਗੜ੍ਹ ਪੰਜਾਬ ਦੇ ਨਾਲੋਂ ਡਬਲ ਨਹੀਂ, ਢਾਈ ਗੁਣਾ, ਹਿਮਾਚਲ 'ਚ ਵੀ ਜ਼ਿਆਦਾ ਹੈ ਔਰ ਹਰਿਆਣੇ ਦੇ ਵਿੱਚ ਵੀ ਜ਼ਿਆਦਾ। ਪਿਛਲੀਆਂ ਸਰਕਾਰਾਂ ਨੇ ਮੈਨੂੰ ਨਹੀਂ ਲੱਗਦਾ ਕੋਈ ਇਸ ਗੱਲ ਵੱਲ ਧਿਆਨ ਦਿੱਤਾ। ਹਾਲਾਂਕਿ ਪੰਜਾਬ ਆ ਜਿਹੜਾ ਉਹ ਖੁਸ਼ਹਾਲ ਵੀ ਹੈ ਔਰ ਪੰਜਾਬ ਦੀ ਜਿਹੜੀ ਮਹਿੰਗਾਈ ਦਰ ਆ, ਜਿਹੜੀ ਇੰਡੈਕਸ ਦੀ ਮੰਤਰੀ ਜੀ ਗੱਲ ਕਰਦੇ ਨੇ, ਤੇ ਉਹ ਵੀ ਪੰਜਾਬ ਦਾ ਜ਼ਿਆਦਾ ਆਉਂਦਾ ਤੇ ਮਹਿੰਗਾਈ ਵੀ ਜ਼ਿਆਦਾ। ਤੇ ਇਸ ਕਰਕੇ ਜਿਹੜਾ ਮੈਂ ਇਹ ਸਮਝਦਾ ਵੀ ਜਿਹੜਾ ਬੇਸ ਰੇਟ ਇਹਨਾਂ ਦੇ ਵਧਾਉਣ ਦੀ ਗੱਲ ਕੀਤੀ ਆ, ਮੈਂ ਧੰਨਵਾਦ ਸਾਹਿਤ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਕੀ ਆਪਾਂ ਚੰਡੀਗੜ੍ਹ ਦੇ ਮੁਕਾਬਲੇ, ਸਾਡੀ ਰਾਜਧਾਨੀ ਆ, ਤੇ ਚੰਡੀਗੜ੍ਹ ਦੇ ਮੁਕਾਬਲੇ ਵਧਾਓਗੇ ਕਿ ਜਾਂ ਉਹੀ ਦਸ ਵੀਹ ਰੁਪਈਏ ਵਧਾ ਕੇ ਆਪਣਾ ਮਸਲਾ ਜਿਹੜਾ ਹੱਲ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ? ਨੰਬਰ ਇੱਕ। ਨੰਬਰ ਦੂਜਾ ਸਵਾਲ ਇਹ ਆ ਵੀ ਚਾਰ ਕੈਟਾਗਰੀਜ਼ ਨੇ ਇਹਦੇ ਵਿੱਚ ਟੋਟਲ ਨੇ ਜਿਹੜੀਆਂ, ਜਿਹਦੇ ਵਿੱਚ ਜਿਹੜੇ ਮਿਨੀਮਮ ਰੇਟ ਫਿਕਸ ਕੀਤੇ ਹੋਏ ਨੇ, ਤੇ ਉਹ ਚਾਰਾਂ ਕੈਟਾਗਰੀਆਂ ਦੇ ਵਿੱਚ ਇੱਕ ਬਹੁਤ ਜ਼ਰੂਰੀ ਕੈਟਾਗਰੀ ਆ, ਉਹ ਹੈਗੀ ਸਫਾਈ ਸੇਵਕ।
ਸਫਾਈ ਸੇਵਕਾਂ ਦਾ ਕੰਮ ਆ ਜਿਹੜਾ ਉਹ ਸਭ ਤੋਂ ਜ਼ਿਆਦਾ ਔਖਾ ਹੈ, ਸਭ ਤੋਂ ਜ਼ਿਆਦਾ ਮੁਸ਼ਕਿਲ ਹੈ। ਔਰ ਸਭ ਤੋਂ ਇੰਟਰਸਟਿੰਗ ਗੱਲ ਇਹ ਹੈ ਸਪੀਕਰ ਸਾਹਿਬ ਵੀ ਜਿਹੜਾ ਸਰਵੇ ਹੋਇਆ ਵੀ ਕਿੰਨੇ ਕਿਹੜੀ ਕੈਟਾਗਰੀ ਵਿੱਚੋਂ ਬੰਦੇ ਘੱਟ ਉਮਰ 'ਚ ਮਰਦੇ ਨੇ, ਉਸ ਸਰਵੇ ਦੇ ਵਿੱਚ ਬਕਾਇਦਾ ਤੌਰ ਤੇ ਸਫਾਈ ਸੇਵਕ ਨੇ ਜਿਹੜੇ, ਉਹਨਾਂ ਦੀ ਗਿਣਤੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਤੇ ਪਰਸੈਂਟੇਜ ਬਹੁਤ ਜ਼ਿਆਦਾ ਹੈ ਉਹਨਾਂ ਨੂੰ ਮਰਨ ਵਾਲਿਆਂ ਦੀ। ਅਠਵੰਜਾ ਸਾਲ ਤੋਂ ਪਹਿਲਾਂ ਹੀ, ਰਿਟਾਇਰਮੈਂਟ ਹੋਣ ਤੋਂ ਪਹਿਲਾਂ ਹੀ ਉਹਨਾਂ ਦੀ ਮੌਤ ਹੋ ਜਾਂਦੀ ਹੈ, ਕਿਉਂਕਿ ਉਹਨਾਂ ਦਾ ਕੰਮ ਬਹੁਤ ਔਖਾ, ਧੂੜ ਫੱਕਦੇ ਨੇ ਔਰ ਉਹਨਾਂ ਨੂੰ ਬਿਮਾਰੀਆਂ ਨੇ ਜਿਹੜੀਆਂ ਉਹ ਵੀ ਜ਼ਿਆਦਾ ਲੱਗਦੀਆਂ ਨੇ। ਲੇਕਿਨ ਉਹਨਾਂ ਦੀ ਚਾਰੇ ਕੈਟਾਗਰੀਜ਼ ਦੇ ਵਿੱਚੋਂ ਜਿਹੜਾ ਰੇਟ ਆ ਉਹ ਘੱਟ ਹੈ। ਸੋ ਮੇਰੀ ਬੇਨਤੀ ਇਹ ਹੈ ਵੀ ਚਾਰਾਂ ਕੈਟਾਗਰੀਜ਼ ਦੇ ਵਧਾਏ ਜਾਣ ਤੇ ਨਾਲ ਹੀ ਜਿਹੜੇ ਸਫਾਈ ਸੇਵਕ ਨੇ, ਉਹ ਸਫਾਈ ਸੇਵਕ ਕਈ ਵਾਰੀ ਸੀਵਰੇਜ ਦਾ ਕੰਮ ਕਰਦੇ ਕਰਦੇ ਮਰ ਵੀ ਜਾਂਦੇ ਨੇ ਔਰ ਉਹਨਾਂ ਨੂੰ ਕੋਈ ਮੁਆਵਜ਼ਾ ਵੀ ਨਹੀਂ ਮਿਲਦਾ, ਕਿਉਂਕਿ ਉਹ ਕੰਟਰੈਕਟ ਰੇਟ ਤੇ ਲੱਗੇ ਹੁੰਦੇ ਨੇ। ਸੋ ਇਸ ਕਰਕੇ ਮੇਰੀ ਬੇਨਤੀ ਇਹ ਹੈ ਵੀ ਜਦੋਂ ਆਪਾਂ ਬੇਸ ਰੇਟ ਵਧਾਈਏ, ਇੱਕ ਤਾਂ ਆਪਾਂ ਇਹ ਧਿਆਨ ਰੱਖੀਏ ਵੀ ਗੁਆਂਢੀ ਸੂਬੇ ਦਾ ਕੀ ਕੀ ਰੇਟ ਹੈ, ਉਹਦੇ ਮੁਤਾਬਕ ਤੋਂ ਵੱਧ ਹੀ ਵਧਾਉਣਾ ਚਾਹੀਦਾ, ਘੱਟ ਨਹੀਂ ਹੋਣਾ ਚਾਹੀਦਾ।
ਤੁਹਾਡੀ
ਔਰ ਦੂਸਰੀ ਸਰ ਗੱਲ ਇਹ ਹੈ ਵੀ ਜਿਹੜਾ ਕੈਟਾਗਰੀਜ਼ ਨੇ ਉਹ ਚਾਰਾਂ ਨੂੰ ਬਰਾਬਰ ਕਰ ਦਿੱਤਾ ਜਾਵੇ, ਤਾਂ ਕਿ ਕੋਈ ਇਹ ਨਾ ਲੱਗੇ ਵੀ ਸਾਡਾ ਘਾਟਾ ਜਾਂ ਵਾਧਾ, ਔਰ ਸਫਾਈ ਸੇਵਕਾਂ ਨੂੰ ਵੀ ਇਹ ਲੱਗੇ ਵੀ ਜਿੰਨਾ ਕੁ ਅਸੀਂ ਕੰਮ ਕਰਦੇ ਹਾਂ ਉਹਦੇ ਇਵਜ਼ ਦੇ ਵਿੱਚ ਸਾਨੂੰ ਕੁਝ ਨਾ ਕੁਝ ਮਿਲਦਾ। ਇਹ ਮੈਂ ਬੇਨਤੀ ਕਰਨੀ ਆ ਤੇ ਮੈਂ ਪੁੱਛਣਾ ਇਹ ਆ ਵੀ ਹੁਣ ਮੰਤਰੀ ਜੀ ਇਹ ਕਰਨਗੇ ਜਾਂ ਨਹੀਂ ਕਰਨਗੇ?
ਜੀ ਮੰਤਰੀ ਜੀ।
ਦੇਖੋ ਸਰ, ਗੱਲ ਇੱਦਾਂ ਹੈ, ਜਿਹੜਾ ਬੇਸ ਰੇਟ ਵਧਾਉਣਾ ਹੈ ਉਹ ਇੱਕ ਸਰਕਾਰ ਦਾ ਕੋਲੈਟਰਲ ਫੈਸਲਾ ਹੈ। ਅਸੀਂ ਹੰਡਰਡ ਪਰਸੈਂਟ ਸਾਡੇ ਵਿਚਾਰ ਅਧੀਨ ਹੈ ਔਰ ਅਸੀਂ ਪ੍ਰੋਮਿਸ ਕਰਦੇ ਹਾਂ ਕਿ ਹੈਂਡਸਮ ਅਮਾਉਂਟ ਦੇ ਵਿੱਚ ਬੇਸ ਰੇਟ ਵਧੂਗਾ। ਪਹਿਲੀ ਇੱਕ ਗੱਲ। ਦੂਜੀ ਗੱਲ ਦੂਜੀ ਗੱਲ ਇਹ ਹੈ ਕਿ ਮਾਣਯੋਗ ਮੈਂਬਰ ਸਾਹਿਬ ਨੇ ਕਿਹਾ ਵੀ ਚਾਰ ਕੈਟਾਗਰੀਆਂ। ਮੈਂ ਮਾਣਯੋਗ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ, ਚਾਰ ਨਹੀਂ, ਕੈਟਾਗਰੀਆਂ ਟੋਟਲ ਅੱਠ ਨੇ। ਉਹ ਅੱਠ ਕੈਟਾਗਰੀਆਂ 'ਚ ਜਿਵੇਂ ਅਣਸਿੱਖਿਅਕ, ਅਰਧ ਸਿੱਖਿਅਕ, ਸਿੱਖਿਅਕ, ਉੱਚ ਸਿੱਖਿਅਕ, staff category A, staff category B, staff category C ਤੇ ਸਟਾਫ ਕੈਟਾਗਰੀ ਡੀ ਹੈ। ਇਹਦੀ ਡਿਟੇਲ ਜੇ ਚਾਹੀਦੀ ਹੋਈ, ਸਮਾਂ ਫਿਰ ਜ਼ਿਆਦਾ ਲੱਗ ਜੂ, ਮੈਂ ਸਾਰੀ ਡਿਟੇਲ ਲੈ ਕੇ ਆਇਆ। ਕਿਹੜੀ ਸਟੇਟ ਦੇ ਵਿੱਚ ਕਿੰਨੀ ਕਿਹਦੀ ਉਜਰਤ ਹੈ, ਉਹਦੀ ਵੀ ਡਿਟੇਲ ਮੈਂ ਨਾਲ ਲੈ ਕੇ ਆਇਆ। ਤੇ ਜੋ ਤੁਸੀਂ ਕਹੋਗੇ ਆਪਾਂ ਬੈਠ ਕੇ ਡਿਸਕਸ ਕਰ ਲਾਂਗੇ। ਡਿਸਕਸ ਕਰਨ ਤੋਂ ਬਾਅਦ ਜਿਵੇਂ ਕਹੋਗੇ, ਇੱਕ ਕੋਲੈਟਰਲ ਫੈਸਲਾ ਆਪਾਂ ਇਹਦੇ ਤੇ ਜਿਵੇਂ ਕਹੋਗੇ ਉਵੇਂ ਕਰ ਦਿਆਂਗੇ, ਤੁਹਾਨੂੰ ਖੁਸ਼ ਕਰ ਦਿਆਂਗੇ।
ਵਾਹ ਵੀ ਵਾਹ, thank you, thank you, thank you. ਖੁਸ਼ ਹੋ ਸਰਦਾਰ ਕੁਲਵੰਤ ਸਿੰਘ ਜੀ? ਹੁਣ ਤੁਸੀਂ ਸਾਨੂੰ ਵੀ ਖੁਸ਼ ਕਰਦੇ ਹੋ ਸਾਰਿਆਂ ਨੂੰ। ਠੀਕ।